ਆ ਡਰਾਈਵਰ ਨਾਲ ਆ, ਆ ਡਰਾਈਵਰ ਖੜਾ ਜੀ ਆ ਨਾਲ, ਆ ਦੇਖੋ, ਆ ਦੇਖੋ।
ਕੋਈ ਨਹੀਂ, ਕੋਈ ਨਹੀਂ, ਇੱਕ ਮਿੰਟ।
ਆ ਡਰਾਈਵਰ ਖੜਾ ਆ, ਆ ਪੁਲਿਸ ਆ।
ਜਾਣ ਨੂੰ ਤਿਆਰ ਆ ਥਾਣੇ, ਧੱਕਾ ਕਰਨ ਦੀ।
ਆ ਸਰਪੰਚ।
ਨਹੀਂ, ਅਸੀਂ ਨਹੀਂ ਧੱਕਾ ਕਰਦੇ।
ਜਾਣ ਨੂੰ ਤਿਆਰ ਆ।
ਟਰਾਲੀ ਦੇ ਚਲਾ, ਟਰਾਲੀ ਚਲਾ,
ਛੋਟੇ ਵੀਰ, ਹੈਲੋ, ਚਲੋ ਟਰਾਲੀ ਚਲਾਓ, ਚਲੋ। ਇਹ ਕਮਾਲ ਆ, ਚਲਾਊਗਾ, ਚਲਾ ਜਾ ਟਰਾਲੀ ਯਾਰ।
ਪਤਾ ਕੀ ਗੱਲ ਹੈ, ਜੇ ਡਰਾਈਵਰ ਨਾ ਭੱਜੇ ਨਾ
ਗੱਲ ਪਤਾ ਕੀ ਹੋਊ, ਠੀਕ ਹੈ ਨਾ? ਠੀਕ ਹੈ ਨਾ?
ਬੰਦਾ ਆਪਣਾ ਜਾਊਗਾ ਲੈ ਕੇ।
ਮੈਂ ਨਾਲ ਚੱਲੂਗਾ।
ਉਹ ਛੋਟੇ ਵੀਰ, ਨਾਲ ਬੰਦਾ, ਇੱਕ ਮਿੰਟ, ਜੇ ਤੁਸੀਂ ਨਾਲ, ਯਾਰ ਕਮਾਲ ਹੈ, ਤੁਸੀਂ ਨਾਲ ਗੱਡੀ 'ਚ ਬੈਠੋ ਯਾਰ, ਠੀਕ ਹੈ ਨਾ? ਕੋਈ ਕਿਹੜੀ ਗੱਲ ਹੈ ਯਾਰ, ਠੀਕ ਹੈ ਨਾ?
ਨਾਲ ਲੈ ਕੇ।
ਉਹ ਆਪ ਜਾਊ ਨਾ, ਟਰਾਲੀ ਲੈ ਕੇ ਜਾਊਗਾ, ਇਹ ਕਿਹੜੀ ਗੱਲ ਹੈ ਯਾਰ? ਹੈਂ, ਆਪ ਜਾਊਗਾ ਲੈ ਕੇ।
ਪਿੱਛੇ ਗੱਡੀ ਖੜੀ ਆ ਆਪਣੀ।
ਹੈਂ?
ਚੱਲ ਠੀਕ ਆ, ਜੇ ਛੱਡਣਗੇ ਕੋਈ ਨਾ, ਵੀਡੀਓ ਹੈਗੀ ਆਪਣੇ ਕੋਲ,
ਜੋ ਬਣਦੀ ਕਾਰਵਾਈ ਹੋਊਗੀ, ਬਿਲਕੁਲ। ਨੋ, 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 ਛੱਡਣਾ ਕੰਮ ਨਹੀਂ ਹੈਗਾ ਜੀ। ਹਾਂ, ਜੋ ਬਣਦੀ।
ਮੇਰੀ ਰਿਪੋਰਟ ਲਿਖਾਈ ਹੋਈ ਹੈ ਥਾਣੇ।
ਮੈਂ ਕਹਿੰਦਾ ਸਰਪੰਚ ਸਾਹਿਬ, ਤੁਸੀਂ ਕਹਿਤਾ ਯੈਸ, ਮੈਂ ਇਹ ਹੁਣ ਥਾਣੇ ਜਾਊ, ਠੀਕ ਹੈ ਨਾ?
ਹਾਂ, ਠੀਕ ਹੈ।
ਕੋਈ ਗੱਲ ਹੀ ਨਹੀਂ।
ਜਿਹੜੀ ਵਿੱਚ ਆ, ਉਹਦੇ ਵੀ ਕਰਨਾ।
ਚਲ ਆ ਜਾਓ, ਚਲ ਆ ਜਾਓ, ਵਿੱਚ ਵਾਲੀ ਤੇ ਚੱਲਦੇ ਆ ਫਿਰ ਆਪਾਂ। ਸਰਪੰਚ ਆ ਜਾਓ, ਚਲੋ ਆ ਜਾ। ਆਹ ਡਰਾਈਵਰ ਬੈਠਾ, ਪੁਲਿਸ ਨੇ ਫੜ ਲਿਆ, ਕੀਤਾ, ਕਹਿੰਦੇ ਵੀ ਅਸੀਂ ਆਪ ਛੱਡ ਕੇ ਆਵਾਂਗੇ। ਆਹ ਟਰਾਲੀ ਰੇਤੇ ਦੀ ਲੋਡ ਆ ਜੀ।
ਓਕੇ।
ਹਾਂ, ਸਾਡੇ ਤੇ ਯਕੀਨ ਹੈ ਤੁਹਾਨੂੰ?
ਨਹੀਂ, ਯਕੀਨ ਹੈ, ਯਕੀਨ ਆਪਾਂ ਨੂੰ।
ਸਾਡੇ ਤੇ ਯਕੀਨ ਹੈ, ਅਸੀਂ ਤਾਂ ਤੁਹਾਡੇ ਤੇ ਯਕੀਨ ਆ, ਕੋਈ ਇਹੀ ਗੱਲ ਥੋੜੀ ਯਾਰ।
ਬਸ ਠੀਕ ਹੈ ਜੀ, ਠੀਕ ਹੈ ਅੰਕਲ ਜੀ, ਸਤਿ ਸ੍ਰੀ ਅਕਾਲ। ਚਲੋ।
ਜਿਹੜੇ ਨਾਲ ਸੀ ਸਲਾਰੂ ਸਾਰੇ ਆ ਗਏ।
ਹੈਂ?
ਜਿਹੜੇ ਨਾਲ ਸੀ ਸਾਰੇ ਆ ਗਏ ਨੇ ਮਗਰ।
ਆਹ ਮੁੰਡਾ ਵੀ ਆ ਨਾਲ।
ਕਿਹੜੀ ਗੱਲ ਹੈ ਯਾਰ?
ਆਹ ਮੁੰਡਾ ਵੀ, ਉਹਦੀ ਮੁੰਡੇ ਦੀ ਵੀਡੀਓ ਬਣਾ ਲਈ, ਉਹ ਮੁੰਡਾ ਨਾਲ ਆ, ਇਹਦਾ ਨਾਂ ਨਾਲ ਪਾਉਣਾ ਚਾਹੀਦਾ ਆ।
ਇੱਥੇ ਲੜਨਾ ਨਹੀਂ ਆ, ਲੜਨਾ।
ਨਹੀਂ ਨਹੀਂ, ਅਸੀਂ ਨਹੀਂ ਲੜਦੇ ਹੈਗੇ।
ਫਿਰ ਹਾਂ।
ਸਰਪੰਚ ਸਾਹਿਬ, ਸਰਪੰਚ ਸਾਹਿਬ, ਉਹ ਮੁੰਡਾ ਜਿਹੜਾ ਨਾਲ ਬੈਠਾ ਆ, ਇਹ ਨਾਲ ਆ, ਇਹਦਾ ਨਾਂ ਨਾਲ ਪੈਣਾ ਚਾਹੀਦਾ ਆ। ਠੀਕ ਆ ਸਰਪੰਚ ਸਾਹਿਬ?
ਕੋਈ ਗੱਲ ਨਹੀਂ, ਹੋਊਗਾ।
ਜੱਗੀ ਆ, ਜੱਗੀ ਯਾਰ ਨਾ, ਜੱਗੀ ਕਿਹਦਾ ਮੁੰਡਾ ਕਿਹਦਾ ਇਹ? ਸੁੱਚੇ ਦਾ।
ਥਾਣੇ ਆ ਜਾਓ ਸਰਪੰਚ ਸਾਹਿਬ, ਤੁਸੀਂ ਬੜੇ, ਤੁਸੀਂ ਇੱਕ ਮਿੰਟ ਥਾਣੇ ਆ ਜਾਓ।
ਮੈਂ ਫਿਰ ਗੱਡੀ ਲੈ ਕੇ ਆਉਣਾ ਘਰੋਂ।
ਤੁਸੀਂ ਗੱਡੀ ਲੈ ਕੇ ਨਾਲ ਆ ਜਾਓ, ਲੈ ਕੇ ਆ
ਆ ਜਾ, ਆ ਗਿਆ, ਆ ਗਿਆ।
ਚਲੋ।
ਗੱਡੀ ਲੈ ਕੇ ਆਉਣਾ।
ਚੱਲਦੇ ਆਪਾਂ, ਉਹ ਟਰਾਲੀ ਦਾ ਫੜ ਲਈਏ ਆਪਾਂ।
ਉਹ ਮੀਡੀਆ ਵਾਲੇ ਤਾਂ ਨਹੀਂ?
ਉਹ ਪ੍ਰੈਸ ਵਾਲੇ ਤਾਂ ਨਹੀਂ ਹੈਗੇ? ਇੱਕ ਮਿੰਟ ਰੁਕ ਜਾ।
ਉਹੀ ਆ, ਉਹੀ ਆ। ਉਹਨਾਂ ਦੇ ਆ, ਪੁਲਿਸ ਵਾਲੇ ਆ ਜੀ, ਇਹ ਵੀ ਪੁਲਿਸ ਵਾਲੇ ਨੇ।
ਮਨਦੀਪ ਆ ਵੀਰਾ ਇਹ ਤਾਂ।
ਆ ਨੰਬਰ ਲਾ ਮੇਰਾ, ਆ ਨੰਬਰ।
ਮਨਦੀਪ ਵੀਰੇ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੈ ਜੀ, ਤੁਸੀਂ ਸੁਣਾਓ, ਠੀਕ ਹੋ ਜੀ? ਠੀਕ ਹੈ ਜੀ।
ਹਾਂਜੀ ਸਰ।
ਐਸਐਚਓ ਕੀ ਹੋਇਆ ਡਰਾਈਵਰ ਸਾਹਿਬ?
ਇਹਨੂੰ ਨਾਲ ਲੈ ਕੇ ਵਿੱਚ ਚੱਲਦੇ ਹਾਂ।
ਨਾਲ ਲੈ ਕੇ ਆ, ਨਾਲ ਲੈ ਕੇ।
ਵੀਡੀਓ ਬਣਾਉਂਦੇ ਨੇ।
ਇੱਕ ਟਰਾਲੀ ਅੰਦਰ ਖੜੀ ਹੈ ਜੀ, ਨਾਲ ਚੱਲੋ ਸਾਡੇ ਆਜੋ ਭਾਜੀ। ਨਹੀਂ ਨਹੀਂ, ਠੀਕ ਆ, ਆ ਲੈ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਂ ਕਿਹਾ ਜੀ ਅਸੀਂ ਟਰਾਲੀਆਂ ਰਾਤੀ ਮੈਂ ਸਰਪੰਚ ਸਾਹਿਬ ਸੀਗੇ ਤੇ ਸਾਡੇ ਪਿੰਡ ਦੇ ਹੋਰ ਜਿਨ੍ਹਾਂ ਦੀ ਅਗਵਾਈ ਚ ਸੀਗੇ ਹੋਇਆ ਇਹ ਕੰਮ ਤੇ ਉਹ ਤੁਹਾਨੂੰ ਵੀਡੀਓ ਤੁਹਾਨੂੰ ਮੇਰੇ ਖਿਆਲ ਚ ਭੇਜ ਦਿੱਤੀ ਹੋਣੀ ਹੈ ਵੀਰ ਜੀ ਉਹਨਾਂ ਨੇ।
ਜੀ। ਹਾਂ।
ਹਾਂਜੀ, ਤੇ ਆਪਾਂ ਟਰਾਲੀਆਂ ਫੜੀਆਂ ਸੀਗੀਆਂ ਜੀ, ਟਰਾਲੀਆਂ ਫੜੀਆਂ ਦੋ
ਜੀ।
ਤੇ ਇੱਕ ਟਰਾਲੀ ਤਾਂ ਜਾਣੀ ਕਿ ਖਾਲੀ ਕਰਕੇ ਭੱਜ ਗਈ।
ਹਾਂ।
ਤੇ ਦੂਜੀ ਟਰਾਲੀ ਉਹ ਆਪਣੇ ਦੂਜੀ ਟਰਾਲੀ ਹੈ ਜਿਹੜੀ, ਉਹ ਜਾਣੀ ਕਿ ਉੱਥੇ ਉਹ ਲਿਫਟ ਚੱਕਣ ਲੱਗਿਆ ਸੀਗਾ ਕਿਸੇ ਦੇ ਘਰਾਂ ਮੂਹਰੇ ਲਾ ਕੇ।
ਹੂੰ।
ਤੇ ਉਹ ਫੜੀ ਗਈ ਟਰਾਲੀ, ਅਸੀਂ ਉਹ ਫੜ ਲਈ।
ਅੱਛਾ ਜੀ।
ਤੇ ਜਿਹੜੇ ਮਤਲਬ ਜਦ ਉੱਥੇ ਜਾਣੀ ਕਿ ਪੁਲਿਸ, ਜਦੋਂ ਅਸੀਂ ਟਰਾਲੀ ਫੜੀ ਆ ਟਰਾਲੀ, ਉਸ ਟਾਈਮ ਪੁਲਿਸ ਅੱਡੇ ਤੇ ਖੜੀ ਸੀਗੀ, ਸਾਡੀ ਅੱਡੇ ਤੇ ਖੜੀ ਸੀਗੀ ਉਸ ਟਾਈਮ ਪੁਲਿਸ।
ਅੱਛਾ ਜੀ।
ਹਾਂਜੀ ਹਾਂ, ਉਹ ਟਰਾਲੀ ਪਹਿਲਾਂ ਪੁਲਿਸ ਨੇ ਘੇਰ ਲਈ ਸੀਗੀ। ਪਹਿਲਾਂ ਪੁਲਿਸ ਨੇ ਘੇਰ ਲਈ ਸੀਗੀ, ਖੜੀ ਸੀਗੀ ਟਰਾਲੀ।
ਅੱਛਾ ਜੀ।
ਹਾਂਜੀ ਹਾਂਜੀ।
ਜੇ ਪੁਲਿਸ ਨੇ ਘੇਰ ਲਈ ਤੇ ਫਿਰ ਛੱਡੀ ਕਿਉਂ ਉਹ?
ਉਹੀ ਤਾਂ ਅਸੀਂ ਸੋਚਦੇ ਹਾਂ, ਉਹ ਤਾਂ ਸਾਡੇ ਜਾਣ ਕਰਕੇ ਫੜੀ ਗਈ ਟਰਾਲੀ, ਨਹੀਂ ਤਾਂ ਕੱਢਤੀ ਸੀ।
ਅੱਛਾ ਜੀ।
ਹਾਂਜੀ ਹਾਂ, ਉਹ ਤਾਂ ਜਲਦੀ ਤਾਂ ਕੱਢਤੀ ਸੀਗੀ। ਉਹ ਤਾਂ ਅਸੀਂ ਜਦੋਂ ਵੀਡੀਓ ਬਣਾਈ ਹੈਗੀ ਪੁਲਿਸ ਵਾਲਿਆਂ ਦੀ ਤੇ ਉਹਨਾਂ ਨੇ ਜਦੋਂ ਉਹ ਇਹ ਟਰਾਲੀ, ਇਹ ਵੀ ਆਮ ਆਦਮੀ ਦਾ ਵਰਕਰ ਆ ਜਿਹੜਾ ਚਲਾ ਰਿਹਾ ਹੈ ਇਹ ਟਰਾਲੀਆਂ।
ਅੱਛਾ ਜੀ।
ਇਹ ਕਿਸੇ ਮਾਲਕੀ ਖੇਤ ਚੋਂ ਨਹੀਂ ਭਰ ਹੋ ਰਹੀਆਂ, ਇਹ ਪੰਚਾਇਤੀ ਖੇਤ ਚੋਂ ਭਰ ਹੁੰਦੀਆਂ ਨੇ ਇਹ ਜੀ।
ਅੱਛਾ, ਪੰਚਾਇਤੀ ਜ਼ਮੀਨ ਚੋਂ ਰੇਤਾ ਚੋਰੀ ਕਰ ਰਹੇ ਆ?
ਹਾਂਜੀ ਹਾਂਜੀ, ਪੰਚਾਇਤੀ ਜ਼ਮੀਨ ਦੇ ਵਿੱਚੋਂ ਰੇਤਾ ਚੋਰੀ ਹੋ ਰਿਹਾ ਇਹ
ਜੀ।
ਹਾਂਜੀ।
ਤੇ ਤੁਸੀਂ ਰਾਤ ਦੋ ਨਾ ਇੱਕ ਟਰਾਲੀ ਮੌਕੇ ਤੇ ਪਕੜਾਤੀ?
ਇੱਕ ਟਰਾਲੀ ਮੌਕੇ ਤੇ ਪਕੜਾਈ ਤੇ ਉਹ ਟਰਾਲੀ ਇਸ ਟਾਈਮ ਥਾਣੇ ਖੜੀ ਹੈ ਤੇ SHO ਹਜੇ ਤੱਕ ਪਰਚਾ ਨਹੀਂ ਹੋਇਆ ਹੈਗਾ। ਜਿਹੜਾ ਮੁੰਡਾ ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਜੀ, ਜਿਹੜਾ ਮੁੰਡਾ ਡਰਾਈਵਰ ਆ ਤੇ ਉਹੀ ਮੁੰਡਾ ਮਾਲਕ ਆ, ਉਹ ਮੁੰਡਾ ਪੁਲਿਸ ਦੀ ਥਾਣੇ ਟਰਾਲੀ ਲਾ ਕੇ ਆਇਆ, ਉਹੀ ਮੁੰਡਾ ਇੱਥੇ ਪਿੰਡ ਘੁੰਮ ਰਿਹਾ ਆ, ਕੋਈ ਅਰੈਸਟ ਨਹੀਂ ਪਾਈ ਹਜੇ ਤੱਕ ਪੁਲਿਸ ਨੇ।
ਅੱਛਾ, ਯਾਨੀ ਕਿ ਮਤਲਬ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਨਾ ਨਾ ਜੀ, ਮਤਲਬ ਇਹ ਨਹੀਂ ਹੈਗਾ ਕੋਈ, ਥਾਣੇ ਜਾ ਕੇ ਆਏ ਅਸੀਂ।
ਅੱਛਾ
ਤੇ ਸਰਪੰਚ ਸਾਹਿਬ ਸੀਗੇ ਸਾਡੇ ਨਾਲ ਤੇ ਪਿੰਡ ਦੇ ਨੰਬਰਦਾਰ ਜੀ ਤੇ ਹੋਰ ਯਾਨੀ ਕਿ ਸਾਰੀ ਪੰਚਾਇਤ ਸੀਗੀ ਜੀ, ਸਿਆਣੇ ਯਾਨੀ ਕਿ ਜਿੱਦਾਂ ਮੋਹਤਬਾਰ ਬੰਦੇ ਹੁੰਦੇ ਪਿੰਡ ਦੇ ਵਿੱਚੋਂ ਗਏ ਆ ਜੀ। ਤੇ ਤੁਸੀਂ ਐਸਐਚਓ ਸਾਹਿਬ ਕਹਿੰਦੇ ਅਸੀਂ ਤਾਂ ਕਹਿੰਦੇ ਇਨਕੁਆਰੀ ਕਰਕੇ ਕਰਾਂਗੇ। ਇਨਕੁਆਰੀ ਇਹਦੇ ਵਿੱਚ ਕੀ ਕਰਨੀ ਹੈ? ਰੰਗੇ ਹੱਥੀਂ ਸਰਪੰਚ ਸਾਹਿਬ ਵਿੱਚ ਬੋਲ ਰਹੇ ਆ ਵੀ ਹਾਂ ਭਾਈ ਵੀ ਮੈਂ ਫੜੀਆਂ ਟਰਾਲੀਆਂ, ਮੈਂ ਫੜਾਈਆਂ ਆ, ਵੀ ਆਹ ਕੁਛ ਕਰ ਰਿਹਾ।
ਨਹੀਂ, ਜਦੋਂ ਤੁਸੀਂ ਮੌਕੇ ਤੋਂ ਪਕੜ ਲਿਆ, ਫਿਰ ਉਹਦੇ ਵਿੱਚ ਇਨਕੁਆਰੀ ਵਾਲਾ ਕੀ ਮਾਮਲਾ ਆ ਗਿਆ ਜੀ?
ਬਸ ਜੀ, ਤੁਹਾਨੂੰ ਪਤਾ ਹੀ ਆ ਸਰਕਾਰਾਂ ਦਾ ਜ਼ੋਰ ਆ ਜੀ।
ਹੈਂ?
ਹਾਂਜੀ ਹਾਂਜੀ, ਸਰਕਾਰਾਂ ਦਾ ਜ਼ੋਰ ਆ ਜੀ।
ਤੁਹਾਡਾ ਹੁਣ ਕੀ ਕਹਿਣਾ ਇਸ ਬਾਰੇ ਜੀ?
ਅਸੀਂ ਪਰਚਾ ਕਰਾਉਣਾ ਆ ਜੀ।
ਠੀਕ ਹੈ ਵੀਰ ਜੀ, ਠੀਕ ਹੈ।
ਪਰਚਾ ਚਾਹੁੰਦੇ ਆ ਜੀ ਅਸੀਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਪਿੰਡ 'ਚ ਚੋਰੀ ਹੋ ਰਹੀ ਆ। ਇਹਨਾਂ ਨੇ 2.5 ਤੋਂ 3 ਕਨਾਲਾਂ 'ਚ ਖੇਤ ਚੱਕ ਲਿਆ ਜੀ ਇਹਨਾਂ ਨੇ ਪੰਚਾਇਤ ਦਾ।
ਅੱਛਾ, ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ?
ਨਾ ਨਾ ਜੀ, ਮੈਂ ਕਹਿੰਦਾ ਜੀ ਜਦੋਂ ਪ੍ਰਸ਼ਾਸਨਿਕ ਹੁਣ ਆਪਾਂ ਕੀ ਕਹਿ ਸਕਦੇ ਹਾਂ ਜੀ, ਤੁਹਾਨੂੰ ਪਤਾ ਹੀ ਆ, ਨਾਲ ਹੀ ਆ ਜਿਹੜੇ ਉਹਨਾਂ।
ਚਲੋ ਠੀਕ ਹੈ ਵੀਰ ਜੀ, ਠੀਕ ਹੈ, ਓਕੇ।
ਹੂੰ।
ਹਾਂਜੀ ਹਾਂਜੀ।
ਸਰ, ਇੱਕ ਰਾਤ ਨਾ ਸਰਪੰਚ ਸਾਹਿਬ ਬੱਲੀਆ ਤੋਂ ਕੋਈ ਦੋ ਟਰਾਲੀਆਂ ਆਪਣੇ ਰੇਤੇ ਦੀਆਂ ਭਰੀਆਂ ਹੈਂਡਓਵਰ ਕੀਤੀਆਂ ਸੀ।
ਠੀਕ ਹੈ ਜੀ।
ਤੇ ਉਹ ਕੀ ਉਹਨਾਂ ਦਾ ਹੋਇਆ ਜੀ? ਕੀ ਕਾਰਵਾਈ ਹੋਈ?
ਇਹ ਜੀ ਵੈਰੀਫਾਈ ਕਰ ਰਹੇ ਹਾਂ, ਦੋ ਤਾਂ ਕੋਈ ਨਹੀਂ ਫੜੀ ਅਸੀਂ, ਇੱਕ ਫੜੀ ਆ, ਉਹਨੂੰ ਵੈਰੀਫਾਈ ਕਰ ਰਹੇ।
ਅੱਛਾ, ਇੱਕ ਤੁਹਾਡੇ ਕੋਲ ਹੀ ਹੈ ਜੀ?
ਹਾਂ। ਹਾਂਜੀ।
ਤੇ ਚਲੋ ਫਿਰ ਤੁਹਾਡੇ ਵੱਲੋਂ ਇਹ ਗੱਲ ਵੀ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ।